ਦੋਸਤੋ, ਅੱਸੀਵਾਂ ਦਹਾਕਾ, ਸਾਲ ਉੱਨੀ ਸੌ ਚੁਰਾਸੀ, ਜੂਨ ਦਾ ਮਹੀਨਾ, ਆਪਰੇਸ਼ਨ ਬਲੂ ਸਟਾਰ, ਜਿਸ ਨੂੰ ਕਿ ਚਾਲੀ ਸਾਲ ਦੇ ਕਰੀਬ ਪੂਰੇ ਹੋਣ ਵਾਲੇ ਹਨ। ਉੱਨੀ ਸੌ ਚੁਰਾਸੀ ਤੋਂ ਕੁਝ ਸਮਾਂ ਪਹਿਲਾਂ ਅਤੇ ਕਾਫੀ ਸਾਲ ਬਾਅਦ ਦੇ ਸਮੇਂ ਵਿੱਚ ਪੰਜਾਬ ਅਤੇ ਸਿੱਖ ਕੌਮ ਨੂੰ ਇੱਕ ਬਹੁਤ ਵੱਡਾ ਨੁਕਸਾਨ ਝੱਲਣਾ ਪਿਆ। ਇਕੱਲੇ ਆਪਰੇਸ਼ਨ ਬਲੂ ਸਟਾਰ ਵੇਲੇ ਹੀ ਹਜ਼ਾਰਾਂ ਸਿੱਖ ਸੰਗਤਾਂ ਨੂੰ ਆਪਣੀ ਜਾਨ ਗਵਾਉਣੀ ਪਈ। ਪੰਜਾਬ ਵਿੱਚ ਖਾੜਕੂਵਾਦ ਦੀ ਸ਼ੁਰੂਆਤ ਦੇ ਬਹੁਤ ਸਾਰੇ ਕਾਰਨ ਬਹੁਤ ਸਾਰੇ ਲੋਕਾਂ ਵੱਲੋਂ ਦੱਸੇ ਜਾਂਦੇ ਹਨ। ਸਿੱਧਾ ਸਾਦਾ ਇੱਕ ਕਾਰਨ ਇਹ ਵੀ ਹੈ ਕਿ ਸਿੱਖ ਮੂਵਮੈਂਟ ਨੂੰ ਜਾਂਚ ਏਜੰਸੀਆਂ ਵੱਲੋਂ, ਵੱਡੇ ਲੀਡਰਾਂ ਵੱਲੋਂ ਨਜ਼ਰਅੰਦਾਜ਼ ਕੀਤਾ ਗਿਆ ਤੇ ਉਸ ਵਕਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਫੌਜੀ ਕਾਰਵਾਈ ਦਾ ਹੁਕਮ ਦਿੱਤਾ, ਜਿਸ ਤੋਂ ਬਾਅਦ ਜੋ ਕਤਲੇਆਮ ਸਿੱਖਾਂ ਦਾ ਹੋਇਆ ਤੇ ਅਖੀਰ ਫਿਰ ਇੰਦਰਾ ਗਾਂਧੀ ਨੂੰ ਵੀ ਆਪਣੀ ਜਾਨ ਤੋਂ ਹੱਥ ਧੋਣਾ ਪਿਆ, ਜਿਸ ਤੋਂ ਅਗਲੇ ਦਿਨ ਦਿੱਲੀ ਦੰਗੇ ਵਿੱਚ, ਜਿਨ੍ਹਾਂ ਵਿੱਚ ਪੈਂਤੀ ਹਜ਼ਾਰ ਸਿੱਖਾਂ ਦੀ ਜਾਨ ਗਈ ਤੇ ਅਰਬਾਂ ਰੁਪਏ ਦਾ ਮਾਲ ਮਾਲੀ ਨੁਕਸਾਨ ਵੀ ਸਿੱਖਾਂ ਨੂੰ ਝੱਲਣਾ ਪਿਆ। ਇਸ ਪੂਰੇ ਮਾਹੌਲ ਦੀ, ਇਸ ਪੂਰੇ ਦੌਰ ਦੀ ਸ਼ੁਰੂਆਤ ਵੇਲੇ ਹੀ ਕੁਝ ਕਿਰਦਾਰ ਅਜਿਹੇ ਸਨ ਜੋ ਕਿ ਬੜੇ ਉੱਚ ਅਹੁਦਿਆਂ ਤੇ ਬੈਠੇ ਸਨ। ਸ਼ਾਇਦ ਉਹਨਾਂ ਨੂੰ ਇਸ ਪੂਰੇ ਵਾਰਤੇ ਦਾ ਅੰਦਾਜ਼ਾ ਸੀ, ਪਰ ਉਹਨਾਂ ਵੱਲੋਂ ਇਸ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਸਿੱਖ ਆਪਣੇ ਧਰਮ ਦੀ ਰਾਖੀ ਵਾਸਤੇ ਲੜੇ, ਜਦ ਕਿ ਫੌਜ ਨੂੰ ਦੇਸ਼ ਭਗਤੀ ਦਾ ਪਾਠ ਪੜ੍ਹਾਇਆ ਗਿਆ। ਪਰ ਇਸ ਪੂਰੇ ਮਾਹੌਲ ਨੂੰ ਸਿਰਜਣ ਵਿੱਚ ਤਿੰਨ ਲੋਕ ਅਜਿਹੇ ਸਨ ਜਿਨ੍ਹਾਂ ਦੀ ਆਪਸੀ ਖਿੱਚੋਤਾਣ ਅਤੇ ਆਪਦੀ ਸਿਆਸੀ ਰੰਜਿਸ਼ ਇਸ ਪੂਰੇ ਕਾਲੇ ਦੌਰ ਦਾ ਮੁੱਖ ਕਾਰਨ ਬਣੀ ਸੀ। ਇਹ ਤਿੰਨ ਬੰਦੇ ਸਿੱਖ ਸਨ, ਤਿੰਨਾਂ ਦਾ ਸਬੰਧ ਪੰਜਾਬ ਨਾਲ ਸੀ ਤੇ ਤਿੰਨੋਂ ਇੱਕੋ ਪਾਰਟੀ ਦੇ ਹੀ ਮੈਂਬਰ ਸਨ। ਤਿੰਨਾਂ ਲੀਡਰਾਂ ਦੇ ਨਾਮ ਸਨ ਮੁੱਖ ਮੰਤਰੀ ਦਰਬਾਰਾ ਸਿੰਘ, ਰਾਸ਼ਟਰਪਤੀ ਗਿਆਨੀ ਜੈਲ ਸਿੰਘ ਅਤੇ ਗ੍ਰਹਿ ਮੰਤਰੀ ਬੂਟਾ ਸਿੰਘ। ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਦੋ ਵੱਡੇ ਲੀਡਰ, ਪੰਜਾਬ ਦਾ ਮੁੱਖ ਮੰਤਰੀ ਦਰਬਾਰਾ ਸਿੰਘ ਅਤੇ ਭਾਰਤ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ। ਉਹਨਾਂ ਦੋਹਾਂ ਦੀ ਆਪਸੀ ਦੁਸ਼ਮਣੀ, ਆਪਸੀ ਕੁੜੱਤਣ, ਇੱਕੋ ਪਾਰਟੀ ਕਾਂਗਰਸ ਦੇ ਹੀ ਦੋਵੇਂ ਮੁੱਖ ਆਗੂ ਸਨ। ਇਹ ਦੋਵੇਂ ਕਿਤੇ ਨਾ ਕਿਤੇ ਉਸ ਕਾਲੇ ਦੌਰ ਨੂੰ ਰੁਕਵਾ ਸਕਦੇ ਸਨ, ਪਰ ਇਹਨਾਂ ਦੀ ਆਪਸੀ ਦੁਸ਼ਮਣੀ ਨੂੰ ਪੰਜਾਬ ਅਤੇ ਸਿੱਖ ਧਰਮ ਦਾ ਬਹੁਤ ਨੁਕਸਾਨ ਹੋਇਆ। ਹਾਲਾਂਕਿ ਦੂਜੀਆਂ ਪਾਰਟੀਆਂ, ਜਿਹਦੇ ਵਿੱਚ ਪੰਥਕ ਪਾਰਟੀ ਦੇ ਲੀਡਰ ਵੀ ਆਉਂਦੇ ਸਨ, ਉਹਨਾਂ ਦੀ ਵੀ ਬੜੀ ਮਾੜੀ ਭੂਮਿਕਾ ਸੀ। ਇਸ ਸਭ ਬਾਰੇ ਚਰਚਾ ਕਰਾਂਗੇ ਅੱਜ ਦੇ ਇਸ ਐਪੀਸੋਡ ਵਿੱਚ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਾਲ ਉੱਨੀ ਸੌ ਬਹੱਤਰ ਜਦੋਂ ਪੰਜਾਬ ਵਿੱਚ ਗਿਆਨੀ ਜੈਲ ਸਿੰਘ ਦੀ ਸਰਕਾਰ ਬਣਦੀ ਹੈ, ਜਿਸ ਵਿੱਚ ਗਿਆਨੀ ਜੈਲ ਸਿੰਘ ਮੁੱਖ ਮੰਤਰੀ ਬਣਦੇ ਹੈ, ਉਸ ਵਕਤ ਤੋਂ ਦਰਬਾਰਾ ਸਿੰਘ ਅਤੇ ਗਿਆਨੀ ਜੈਲ ਸਿੰਘ ਵਿਚਕਾਰ ਆਪਸੀ ਖਹਿਬਾਜੀ ਦੀ ਸ਼ੁਰੂਆਤ ਹੁੰਦੀ ਹੈ। ਉਸ ਵਕਤ ਭਾਰਤ ਕਾਂਗਰਸ ਸਾਰਾ ਕਰਤਾ ਧਰਤਾ ਸੰਜੇ ਗਾਂਧੀ ਹੁੰਦਾ ਸੀ ਤੇ ਇਹ ਉਹ ਸਮਾਂ ਸੀ ਜਦੋਂ ਐਮਰਜੈਂਸੀ ਤੋਂ ਪਹਿਲਾਂ ਅਤੇ ਇਸ ਸਾਰੀ ਜੁੰਡਲੀ ਨੇ ਹੀ ਆਪਣੀ ਦਮਨਕਾਰੀ ਨੀਤੀ ਦੀ ਅਜੇ ਸ਼ੁਰੂਆਤ ਹੀ ਕੀਤੀ ਸੀ। ਇਸ ਤੋਂ ਬਾਅਦ ਇੰਦਰਾ ਗਾਂਧੀ ਵੱਲੋਂ ਐਮਰਜੈਂਸੀ ਲਗਾਈ ਜਾਂਦੀ ਅਤੇ ਐਮਰਜੈਂਸੀ ਤੋਂ ਬਾਅਦ ਗਾਂਧੀ ਨੂੰ ਪ੍ਰਧਾਨ ਮੰਤਰੀ ਦੇ ਕੁਰਸੀ ਤੋਂ ਹਾ ਉਤਾਰ ਦਿੱਤਾ ਜਾਂਦਾ। ਪਰ ਫਿਰ ਦੁਬਾਰਾ ਸਾਲ ਉੱਨੀ ਸੌ ਬਿਆਸੀ ਆਉਂਦੇ ਆਉਂਦੇ ਫਿਰ ਦੁਬਾਰਾ ਇੰਦਰਾ ਗਾਂਧੀ ਸੱਤਾ ਵਿੱਚ ਆਉਂਦੀ ਹੈ। ਉਸ ਵਕਤ ਪੰਜਾਬ ਵਿੱਚ ਧਰਮ ਯੁੱਧ ਮੋਰਚੇ ਦੀ ਵੀ ਸ਼ੁਰੂਆਤ ਹੋ ਜਾਂਦੀ ਹੈ। ਬੇਸ਼ੱਕ ਉਸ ਵਕਤ ਕਾਂਗਰਸ ਨੂੰ ਲੱਗਦਾ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਹਨਾਂ ਦੇ ਪਾਲੇ ਵਿੱਚੋਂ ਖੇਡਣਗੇ, ਪਰ ਸੰਤ ਭਿੰਡਰਾਂ ਵਾਲੇ ਆਪਣੇ ਸੱਚੇ ਸੁੱਚੇ ਅਤੇ ਧਰਮ ਦੇ ਸਿਧਾਂਤ ਦੇ ਇੱਕ ਵੱਖਰੇ ਰਾਹ ਤੇ ਹੀ ਚੱਲਦੇ ਹਨ। ਪਰ ਕਾਂਗਰਸ ਦੇ ਇਹਨਾਂ ਦੋਹਾਂ ਵੱਡੇ ਲੀਡਰ ਦਰਬਾਰਾ ਸਿੰਘ ਅਤੇ ਗਿਆਨੀ ਜੈਲ ਸਿੰਘ ਵੱਲੋਂ ਪੰਜਾਬ ਵਿੱਚ ਆਪਦੇ ਵੱਖੋ ਵੱਖ ਧੜੇ ਖੜ੍ਹੇ ਕੀਤੇ ਗਏ, ਜੋ ਸਮੇਂ-ਸਮੇਂ ਤੇ ਉੱਭਰ ਕੇ ਆਮ ਲੋਕਾਂ ਦੇ ਸਾਹਮਣੇ ਵੀ ਆਏ। ਕਾਂਗਰਸ ਦੀ ਹਾਈ ਕਮਾਂਡ ਗਿਆਨੀ ਜੈਲ ਸਿੰਘ ਉੱਤੇ ਇਹ ਦੋਸ਼ ਲਗਾਉਂਦੀ ਹੁੰਦੀ ਸੀ ਕਿ ਗਿਆਨੀ ਜੈਲ ਸਿੰਘ ਵੱਲੋਂ ਕਈ ਖੂਫੀਆ ਜਾਣਕਾਰੀਆਂ ਸੰਤਾਂ ਕੋਲ ਲੀਕ ਕੀਤੀਆਂ ਜਾਂਦੀਆਂ ਸਨ। ਇਹ ਸਾਰੀਆਂ ਜੋ ਉੱਪਰਲੀਆਂ ਗੱਲਾਂ ਹਨ, ਇਹ ਸਿਰਫ ਸਾਲ ਉੱਨੀ ਸੌ ਬਿਆਸੀ ਤੱਕ ਹੀ ਹੋਈਆਂ। ਸਾਲ ਉੱਨੀ ਸੌ ਬਿਆਸੀ ਦੇ ਸ਼ੁਰੂਆਤ ਵੇਲੇ ਤੋਂ ਹੀ ਸੰਤ ਭਿੰਡਰਾਂ ਵਾਲੇ ਅਤੇ ਦੂਜੇ ਪਾਸੇ ਗਿਆਨੀ ਜੈਲ ਸਿੰਘ ਅਤੇ ਕਾਂਗਰਸ ਦੀ ਲੀਡਰਸ਼ਿਪ ਬਿਲਕੁਲ ਇੱਕ ਦੂਜੇ ਦੇ ਵਿਰੋਧ ਵਿੱਚ ਖੜ੍ਹੇ ਸਨ। ਉਧਰ ਪੰਜਾਬ ਦੇ ਵਿੱਚ ਦਰਬਾਰਾ ਸਿੰਘ ਮੁੱਖ ਮੰਤਰੀ ਅਤੇ ਗਿਆਨੀ ਜੈਲ ਸਿੰਘ ਗ੍ਰਹਿ ਮੰਤਰੀ ਸਨ। ਸਾਲ ਚੱਲ ਰਿਹਾ ਸੀ ਉੱਨੀ ਸੌ ਅੱਸੀ ਦਾ। ਉਸ ਵਕਤ ਸਹੀ ਸੱਚ ਸਹੀ ਫੈਸਲੇ ਲਏ ਜਾਂਦੇ ਤਾਂ ਸ਼ਾਇਦ ਸਿੱਖਾਂ ਦੀ ਨਸਲਕੁਸ਼ੀ ਬਚ ਸਕਦੀ ਸੀ। ਹੁਣ ਗੱਲ ਕਰਦੇ ਹਾਂ ਕਿ ਇਹਨਾਂ ਦੋਹਾਂ ਵਿਚਲੀ ਖਿੱਚੋਤਾਣ ਦੀ। ਸਾਲ ਉੱਨੀ ਸੌ ਬਹੱਤਰ ਵਿੱਚ ਗਿਆਨੀ ਜੈਲ ਸਿੰਘ ਦੀ ਸਰਕਾਰ ਸੀ, ਉਸ ਤੋਂ ਬਾਅਦ ਦਰਬਾਰਾ ਸਿੰਘ ਦੀ ਸਰਕਾਰ ਵਿੱਚ ਪੰਜਾਬ ਵਿੱਚ ਬਣਦੀ ਹੈ। ਬੇਸ਼ੱਕ ਦੋਵੇਂ ਕਾਂਗਰਸ ਦੇ ਹੀ ਮੁੱਖ ਮੰਤਰੀ ਸਨ, ਪਰ ਦਰਬਾਰਾ ਸਿੰਘ ਵੱਲੋਂ ਮੁੱਖ ਮੰਤਰੀ ਬਣਦਿਆਂ ਹੀ ਗਿਆਨੀ ਜੈਲ ਸਿੰਘ ਦੇ ਖਿਲਾਫ ਜਸਟਿਸ ਗੁਰਦੇਵ ਸਿੰਘ ਨਾਮ ਦਾ ਇੱਕ ਕਮਿਸ਼ਨ ਬਿਠਾ ਦਿੱਤਾ ਜਾਂਦਾ ਹੈ। ਇਹ ਕਮਿਸ਼ਨ ਸਾਲ ਉੱਨੀ ਸੌ ਅੱਸੀ ਦੇ ਵਿੱਚ ਪੰਜਾਬ ਵਿਧਾਨ ਸਭਾ ਵਿੱਚ ਇੱਕ ਬੜੀ ਹੀ ਖਤਰਨਾਕ ਰਿਪੋਰਟ ਪੇਸ਼ ਕਰਦਾ ਹੈ। ਕਿਸੇ ਨੂੰ ਵੀ ਇਹ ਆਸ ਨਹੀਂ ਸੀ ਕਿ ਇਹ ਕਮਿਸ਼ਨ ਇੰਨੀ ਜਲਦੀ ਇੱਕ ਅਜਿਹੀ ਰਿਪੋਰਟ ਪੇਸ਼ ਕਰੇਗਾ ਜਿਸ ਵਿੱਚ ਦਰਬਾਰਾ ਸਿੰਘ ਵੱਲੋਂ ਆਪਣੀ ਹੀ ਸਰਕਾਰ ਦੇ ਪਹਿਲੇ ਮੁੱਖ ਮੰਤਰੀ ਨੂੰ ਦੋਸ਼ੀ ਬਣਾ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡਾ ਹੀ ਸਰਕਾਰੀ ਭਰਤੀਆਂ ਦਾ ਘੁਟਾਲਾ। ਇਸ ਰਿਪੋਰਟ ਨਾਲ ਦਰਬਾਰਾ ਸਿੰਘ ਵੱਲੋਂ ਗਿਆਨੀ ਜੈਲ ਸਿੰਘ ਉੱਤੇ ਕਰਪਸ਼ਨ ਦੀ ਮੋਹਰ ਲਗਾ ਦਿੱਤੀ ਗਈ। ਉਧਰ ਗਿਆਨੀ ਜੈਲ ਸਿੰਘ ਇਸ ਦੂਸ਼ਣਬਾਜ਼ੀ ਨੂੰ ਪਹਿਲਾਂ ਤੋਂ ਹੀ ਭਾਂਪ ਚੁੱਕਾ ਸੀ। ਦੋਹਾਂ ਲੀਡਰਾਂ ਨੇ ਸਿਰਫ ਤੇ ਸਿਰਫ ਬਾਅਦ ਵਿੱਚ ਇੰਦਰਾ ਗਾਂਧੀ ਦੇ ਸਾਹਮਣੇ ਆਪਣੀ ਚੌਧਰ ਚਮਕਾਉਣ ਨੂੰ ਹੀ ਜ਼ੋਰ ਦਿੱਤਾ। ਪਹਿਲੇ ਪਹਿਲ ਇਹ ਦੋਵੇਂ ਲੀਡਰ ਹੀ ਚਾਹੁੰਦੇ ਸਨ ਕਿ ਸੰਤ ਭਿੰਡਰਾਂ ਵਾਲੇ ਇਹਨਾਂ ਦੇ ਇਸ਼ਾਰਿਆਂ ਤੇ ਚੱਲਣ, ਪਰ ਦੋਹਾਂ ਵਿੱਚੋਂ ਕੋਈ ਵੀ ਕਾਮਯਾਬ ਨਾ ਹੋ ਸਕਿਆ। ਸੰਤ ਆਪਣੇ ਏਜੰਡੇ ਤੇ ਹੀ ਅਟਲ ਰਹੇ। ਜਿਸ ਵਕਤ ਉੱਨੀ ਸੌ ਅੱਸੀ ਦੇ ਵਿੱਚ ਇੰਦਰਾ ਗਾਂਧੀ ਦੁਬਾਰਾ ਪੂਰੀ ਮੈਜੋਰਟੀ ਦੇ ਨਾਲ ਪਾਵਰ ਵਿੱਚ ਆਉਂਦੀ ਹੈ, ਜੇ ਇਹ ਲੀਡਰ ਚਾਹੁੰਦੇ ਤਾਂ ਪੰਜਾਬ ਦੀਆਂ ਐਸੀਆਂ ਬਹੁਤ ਸਾਰੀਆਂ ਮੰਗਾਂ ਸਨ, ਅਜਿਹੇ ਬਹੁਤ ਸਾਰੇ ਵਾਅਦੇ ਸਨ ਜੋ ਪਹਿਲਾਂ ਹੀ ਸਰਕਾਰ ਵੱਲੋਂ ਮੰਨੇ ਗਏ ਸਨ ਪਰ ਪੂਰੇ ਨਹੀਂ ਕੀਤੇ ਜਾ ਰਹੇ ਸਨ। ਉਹਨਾਂ ਮੰਗਾਂ ਨੂੰ ਮਨਵਾਇਆ ਜਾ ਸਕਦਾ ਸੀ, ਉਹ ਵਾਅਦੇ ਪੂਰੇ ਕਰਵਾਏ ਜਾ ਸਕਦੇ ਸਨ, ਪਰ ਅਜਿਹਾ ਨਹੀਂ ਹੋਇਆ। ਤੇ ਅਖੀਰ ਵਿੱਚ ਹੋਇਆ ਕਿ ਆਪਰੇਸ਼ਨ ਬਲੂ ਸਟਾਰ, ਸਿੱਖਾਂ ਦਾ ਕਤਲੇਆਮ। ਸੋ ਇਹ ਸੀ ਅੱਜ ਦਾ ਪੂਰਾ ਐਪੀਸੋਡ ਆਪਰੇਸ਼ਨ ਬਲੂ ਸਟਾਰ ਤੇ ਉਸ ਦੌਰ ਦੇ ਉੱਤੇ ਆਧਾਰਿਤ।
ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।